ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀ, ਤੁਹਾਡਾ ਸਵਾਗਤ ਹੈ ਆਪਣੇ YouTube channel Weather by karan ਵਿੱਚ, ਜਿਸ ਦਾ ਬਾਰਾਂ ਤੋਂ ਲੈ ਕੇ ਸੋਲਾਂ ਮਾਰਚ ਦੀ ਪੰਜਾਬ ਦੇ ਮੌਸਮ ਦਾ ਜਾਣੋ ਕਿੱਥੇ ਭਾਰੀ ਮੀਂਹ ਦੇ ਅਲਰਟ ਜਾਰੀ ਹੋ ਚੁੱਕੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਪਹਿਲਾਂ ਤੁਸੀਂ ਮੌਸਮ ਵਿਭਾਗ ਦੀ ਰਿਪੋਰਟਾਂ ਦੇਖ ਸਕਦੇ ਹੋ ਜੋ ਬਾਰਾਂ ਤਰੀਕ ਦੀ ਸ਼ਾਮਾਂ ਪੈ ਚੁੱਕੀਆਂ ਹਨ, ਸੱਤ ਵੱਜ ਚੁੱਕੇ ਹਨ ਆਪਣੇ ਰਾਤ ਦੇ। ਬਾਰਾਂ ਤਰੀਕ ਨੂੰ ਵੀ ਅੱਜ ਆਪਾਂ ਨੂੰ ਥੋੜ੍ਹੇ ਬਹੁਤ ਅਲਰਟ ਜਾਰੀ ਹੋਏ ਸੀਗੇ, ਪਰ ਕੋਈ ਖਾਸ ਮੀਂਹ ਨਹੀਂ ਦੇਖਣ ਨੂੰ ਮਿਲਿਆ। ਦਿਨੇ ਆਪਾਂ ਨੂੰ ਮਾੜੀ ਮੋਟੀ ਹਲਕੀ ਫੁਲਕੀ ਛੋਟੀ ਛਾਟੀ ਇੱਕ ਅੱਧੇ ਇਲਾਕੇ 'ਚ ਹੋਈ ਹੈ। ਬਾਕੀ ਗੱਲ ਕਰੀਏ ਤੇਰਾਂ ਤਰੀਕ ਨੂੰ, ਕੱਲ੍ਹ ਤੋਂ ਆ ਲੈ ਕੇ ਆਪਾਂ ਨੂੰ ਸੋਲਾਂ ਤਰੀਕ ਤਾਈਂ ਮੀਂਹ ਦੇ ਅਸਾਰ ਬਣੇ ਹੋਏ ਹਨ ਤੇ ਆਪਣੇ ਪੰਦਰਾਂ ਤੋਂ ਸੋਲਾਂ ਨੂੰ ਥੋੜ੍ਹੇ ਮੀਂਹ ਦੇ ਅਸਾਰ ਜ਼ਿਆਦੇ ਹਨ ਬਾਕੀ ਆਪਣੇ ਤੇਰਾਂ ਚੌਦਾਂ ਦੇ ਮੁਕਾਬਲੇ। ਬਾਕੀ ਗੱਲ ਕਰੀਏ, ਹਾਲੇ ਮੌਸਮ ਵਿਭਾਗ ਕੋਈ ਖਾਸ ਵਾਰਨਿੰਗ ਨਹੀਂ ਜਾਰੀ ਹੋਈ। ਮੀਂਹ ਆਪਣੇ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਤਾਈਂ ਦੇਖਣ ਨੂੰ ਮਿਲੂਗਾ। ਕਿਸੇ ਹੋ ਸਕਦਾ ਇੱਕ ਦੋ ਜ਼ਿਲ੍ਹੇ ਵਿੱਚ ਜਾਂ ਆਹੋ ਇੱਕ ਦੋ ਜ਼ਿਲ੍ਹੇ ਦੇ ਕੁਛ ਪਿੰਡਾਂ ਵਿੱਚ ਜਾਂ ਕੁਛ ਏਰੀਏ ਵਿੱਚ ਤੇਜ਼ ਮੀਂਹ ਦੀ ਝੱਟ ਵੀ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਿਆਦਾਤਰ ਭਾਗਾਂ 'ਚ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲੂਗਾ ਆਪਾਂ ਨੂੰ। ਕਈ ਕਈ ਭਾਗਾਂ 'ਚ ਹਲਕਾ ਮੀਂਹ ਦੇ ਨਾਲ ਵੀ ਸਿਸਟਮ ਗਾਂਹ ਕੂਚ ਕਰ ਜਾਊਗਾ। ਬਾਕੀ ਥੋੜ੍ਹਾ ਜ਼ਿਆਦਾ ਮੀਂਹ ਦੇ ਅਸਾਰ ਦੀ ਗੱਲ ਕਰੀਏ, ਆਪਣੇ ਮਾਝੇ ਦੁਆਬੇ ਦੇ ਇਲਾਕੇ ਹਨ, ਮਾਝੇ ਦੇ ਜਿਹੜੇ ਸਰਹੱਦੀ ਭਾਗ ਹੋ ਗਏ, ਆਪਣੇ ਅੰਮ੍ਰਿਤਸਰ, ਗੁਰਦਾਸਪੁਰ ਹੋ ਗਿਆ, ਤਰਨਤਾਰਨ ਦੇ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੇ ਮੀਂਹ ਦੇ ਅਸਾਰ ਜ਼ਿਆਦਾ ਹਨ। ਬਾਕੀ ਆਪਣੇ ਜਿਹੜੇ ਮੱਧ ਭਾਗ ਹੋ ਗਏ ਤਾਂ ਮਾਲਵੇ ਦੇ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੇ ਮੀਂਹ ਦੇ ਅਸਾਰ ਦਰਮਿਆਨੇ ਪੱਧਰ ਦੇ ਹਨ। ਦੁਆਬੇ ਦੇ ਵੀ ਇਲਾਕੇ ਵਿੱਚ ਥੋੜ੍ਹੇ ਜਿਹੇ ਮੀਂਹ ਦੇ ਅਸਾਰ ਜ਼ਿਆਦਾ ਹਨ। ਮੱਧ ਭਾਗ ਜਿਹੜੇ ਦੁਆਬੇ ਦੇ ਹੋ ਗਏ, ਉਹਨਾਂ 'ਚ ਵੀ ਮੀਂਹ ਦੇ ਅਸਾਰ ਆਪਣੇ ਮੱਧਮ ਹੀ ਹਨ, ਕੋਈ ਜ਼ਿਆਦਾ ਮੀਂਹ ਦੇ ਅਸਾਰ ਨਹੀਂ ਹਨ। ਬਾਕੀ ਸੋਲਾਂ ਤਰੀਕ ਦਾ ਆਪਾਂ ਨੂੰ ਕਾਰਵਾਈ ਦੇਖਣ ਨੂੰ ਮਿਲੂਗੀ। ਆਪਣੇ ਥੰਡਰਸਟੋਰਮ ਦਾ ਵਾਰਨਿੰਗ ਜਾਰੀ ਹੋ ਚੁੱਕੀ ਹੈ, ਯੈਲੋ ਵਾਰਨਿੰਗ ਥੰਡਰਸਟੋਰਮ ਦੀ। ਆਪਣੇ ਗਰਜ ਚਮਕ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਆਪਣੇ ਤੇਰਾਂ ਤੋਂ ਲੈ ਕੇ ਸੋਲਾਂ ਤਰੀਕ। ਤੇਰਾਂ ਦੀ ਹੋ ਸਕਦਾ ਰਾਤ ਨੂੰ ਜਾਂ ਤੇਰਾਂ ਦੀ ਸ਼ਾਮਾਂ ਤੋਂ ਸਿਸਟਮ ਆਪਣੇ ਜਾਰੀ ਹੋ ਜਾਊਗਾ। ਤੇਰਾਂ ਦੀ ਸ਼ਾਮਾਂ ਤੋਂ ਲੈ ਕੇ ਸੋਲਾਂ ਤਰੀਕ ਤਾਈਂ ਸਿਸਟਮ ਚੱਲੂਗਾ। ਬਾਕੀ ਇਹ ਨਹੀਂ ਹੈ ਸਿਸਟਮ ਕੀ ਲਗਾਤਾਰ ਹੀ ਬੱਦਲਵਾਈ ਰਹੂਗੀ ਆਪਣੇ ਪੰਜਾਬ ਵਿੱਚ, ਕਿ ਝੜੀ ਨੂੰ ਬਰਸਾਤ ਨਹੀਂ ਦੇਖਣ ਨੂੰ ਮਿਲੂਗੀ, ਆਪਾਂ ਨੂੰ ਟੁੱਟਵੀਂ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ। ਬਾਕੀ ਇੱਕ ਦਿਨ ਹੋ ਸਕਦਾ ਜਾਂ ਚੌਦਾਂ ਜਾਂ ਪੰਦਰਾਂ ਜਾਂ ਸੋਲਾਂ, ਇਹਨਾਂ ਵਿੱਚ ਇੱਕ ਦਿਨ ਥੋੜ੍ਹੇ ਜਿਹੇ ਮੀਂਹ ਦੇ ਅਸਰ ਜ਼ਿਆਦਾ ਹਨ ਆਪਣੇ ਤੇ ਹਵਾ ਵੀ ਚੱਲ ਸਕਦੀ ਹੈ। ਹਵਾ ਦੇ ਅਸਰ ਥੋੜ੍ਹੇ ਜ਼ਿਆਦਾ ਚੌਦਾਂ ਨੂੰ ਹਨ। ਚੌਦਾਂ ਤਰੀਕ ਨੂੰ ਆਪਾਂ ਤੁਸੀਂ ਦੇਖ ਸਕਦੇ ਹੋ ਰਡਾਰ ਐਪ ਤੇ, ਚੌਦਾਂ ਤਰੀਕ ਨੂੰ ਆਪਣੇ ਜਿਹੜੇ ਮਾਝੇ ਦੁਆਬੇ ਦੇ ਤੋਂ ਮੱਧ ਭਾਗ ਹੋ ਗਿਆ, ਇਹਨਾਂ ਵਿੱਚ ਹੋ ਸਕਦਾ ਆਪਣੇ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਹਵਾ ਚੱਲਣ, ਚਾਲੀ ਤੋਂ ਸੱਠ ਕਿਲੋਮੀਟਰ ਵੀ ਚੱਲ ਸਕਦੀਆਂ ਨੇ ਕਿਸੇ ਕਿਸੇ ਏਰੀਏ ਦੇ ਵਿੱਚ। ਜਿਹੜੀ ਜਿਹੜੇ ਵੀ ਵੀਰਾਂ ਨੇ ਆਪਣੇ ਕਣਕ ਬੀਜੀ ਹੈ, ਉਹ ਵੀਰ ਆਪਣੇ ਕਣਕ ਨੂੰ ਬਿਲਕੁਲ ਵੀ ਪਾਣੀ ਨਾ ਲਾਉਣ ਇਹ ਦਿਨਾਂ ਦੇ ਵਿੱਚ, ਕਿਉਂਕਿ ਹਵਾ ਨਾਲ ਨੁਕਸਾਨ ਆਪਣੇ ਕਣਕ ਦਾ ਹੋ ਸਕਦਾ ਹੈ। ਮੀਂਹ ਬਾਕੀ ਦਰਮਿਆਨੇ ਪੱਧਰ ਤਾਂ ਹੀ ਹੈ ਹਾਲੇ ਤਾਈਂ ਦੀ ਰਿਪੋਰਟਾਂ ਦੇ ਅਨੁਸਾਰ। ਬਾਕੀ ਰੋਜ਼ ਰੋਜ਼ ਦੀਆਂ ਰਿਪੋਰਟਾਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਇਹ ਗੜੇਮਾਰੀ ਵੀ ਹਲਕੀ ਫੁਲਕੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਬਾਰਾਂ ਤੋਂ ਲੈ ਕੇ ਸੋਲਾਂ ਤਰੀਕ ਤਾਈਂ, ਅੱਜ ਤੋਂ ਹੀ ਆਪਣੇ ਲਗਭਗ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਹੈ। ਕੱਲ੍ਹ ਸ਼ਾਮਾਂ ਨੂੰ ਸ਼ਾਮਾਂ ਨੂੰ ਲੈ ਕੇ ਸੋਲਾਂ ਤਰੀਕ ਦਾ ਆਪਣਾ ਮੀਂਹ ਦੀ ਕਾਰਵਾਈ ਦੇਖਣ ਨੂੰ ਟੁੱਟਵੀਆਂ, ਰੁਕ ਰੁਕ ਕੇ ਮੀਂਹ ਆਉਂਦਾ ਜਾਂਦਾ ਰਹੂਗਾ। ਧੁੱਪ ਛਾਂ ਦਾ ਮਾਹੌਲ ਦਿਨੇ ਵੀ ਬਣਿਆ ਰਹੂਗਾ, ਬੱਦਲਵਾਈ ਕਦੇ ਬਣ ਗਈ ਕਦੇ ਵਿਗੜ ਗਈ, ਇੱਦਾਂ ਦਾ ਹੀ ਮਾਹੌਲ ਦੇਖਣ ਨੂੰ ਮਿਲੂਗਾ। ਬਾਕੀ ਜੇ ਰਾਤ ਨੂੰ ਵੀ ਥੋੜ੍ਹੇ ਜਿਹੇ ਮੀਂਹ ਦੇ ਅਸਾਰ ਹਨ ਆਪਣੇ ਜਿਹੜੇ ਖਾਸ ਹੋ ਗਏ ਮਾਝੇ ਦੇ ਤੇ ਦੁਆਬੇ ਦੇ ਭਾਗਾਂ ਵਿੱਚ, ਅੱਜ ਆਪਾਂ ਨੂੰ ਦੋ ਤਿੰਨ ਵਜੇ ਹੋ ਸਕਦਾ ਹੈ ਹਲਕੀ ਫੁਲਕੀ ਕਾਰਵਾਈ ਮਿਲੂ ਤੇ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ ਅੱਜ ਰਾਤ ਨੂੰ, ਬਾਰਾਂ ਤਰੀਕ ਦੀ ਰਾਤ ਨੂੰ ਆਪਣੇ ਮਾਝੇ ਦੁਆਬੇ ਦੇ, ਮਾਝੇ ਥੋੜ੍ਹੇ ਸਰਹੱਦੀ ਭਾਗ ਤੇ ਦੁਆਬੇ ਦੇ ਸੈਂਟਰ ਵਾਲੇ ਭਾਗਾਂ ਵਿੱਚ ਅੱਜ ਰਾਤ ਨੂੰ ਆਪਣੀ ਕਾਰਵਾਈ ਦੇਖਣ ਨੂੰ ਮਿਲੂਗੀ। ਬਾਕੀ ਅੱਜ ਦੀ ਵੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਨੂੰ ਸਬਸਕ੍ਰਾਈਬ ਜ਼ਰੂਰ। ਬਾਕੀ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਆਪਣੇ ਆਪਣੇ ਨਾਰਮਲ ਦੇਖਣ ਨੂੰ ਮਿਲੂਗੇ, ਤੀਹ ਡਿਗਰੀ ਤੋਂ ਥੱਲੇ ਹੀ ਰਹਿਣਗੇ ਹੁਣ, ਅਠਾਈ ਤੋਂ ਲੈ ਕੇ ਤੀਹ ਡਿਗਰੀ। ਰਾਤ ਦਾ ਟੈਂਪਰੇਚਰ ਆਪਣੇ ਸੋਲਾਂ ਤੋਂ ਲੈ ਕੇ ਸਤਾਰਾਂ ਡਿਗਰੀ ਤੱਕ ਬਣੇ ਰਹਿਣਗੇ। ਬਾਕੀ ਕੋਈ ਨਵੀਂ ਰਿਪੋਰਟ ਆਉਂਦੀ ਹੈ, ਇਸ ਲਈ ਤੁਹਾਨੂੰ ਆਪਣੀ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਇਸ ਲਈ ਆਪਣਾ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਆਉਣ ਵਾਲੇ ਤੁਹਾਨੂੰ ਆਪਾਂ ਨਵੀਂ ਤੋਂ ਨਵੀਂ ਰਿਪੋਰਟਾਂ ਦਿੰਦੇ ਰਹਾਂਗੇ। ਧੰਨਵਾਦ।